ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਾਂ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਜਾਂ ਕਦੋਂ ਕੁ ਸੂਈ ਆ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਸਾਰੀ ਜਾਣਕਾਰੀ ਪਹਿਲਾਂ ਤੋਂ ਹੀ ਲੈ ਲੈਣੀ, ਫਿਰ ਸੌਦਾ ਕਰਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ।
ਹੂੰ ਸਤਾਰਾਂ ਜ਼ੀਰੋ ਗਿਆਰਾਂ। ਪਿੰਡ ਵੀਰ ਆਪਣਾ?
ਪਿੰਡ ਸੇਲਬਰਾਹ ਜੀ, ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਫੂਲ ਆ ਵੀਰੇ, ਨੇੜੇ ਭਾਈ ਰੂਪਾ, ਸਿਧਾਣਾ, ਰਾਮਪੁਰਾ ਮੰਡੀ ਵੀਰੇ।
ਜ਼ਿਲ੍ਹਾ ਆਪਾਂ ਨੂੰ? ਤਹਿਸੀਲ? ਨੇੜੇ? ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ, ਵਧੀਆ ਰਿਸਪੌਂਸ ਮਿਲਦਾ ਵੀਡੀਓ?
ਹਾਂ ਵਧੀਆ ਵੀਰੇ, ਵਧੀਆ। ਹਾਂ ਵਧੀਆ ਵੀਰੇ।
ਓਕੇ ਜੀ, ਹੁਣ ਤਾਂ ਵੀਡੀਓ ਕਾਫੀ ਹੋ ਗਈਆਂ ਨਾ ਆਪਣੇ ਚੈਨਲ।
ਹਾਂ ਵਧੀਆ ਹੋ ਗਿਆ ਬਾਈ, ਜੇ ਚੰਗਾ ਪਸ਼ੂ ਆ ਤਾਂ ਯਾਰ ਫਿਰ ਤਾਂ ਵਧੀਆ ਹੀ ਆ।
ਹਾਂ, ਚੰਗੇ ਪਸ਼ੂ ਨੇ ਵਿਕਣੇ ਵਿਕਣਾ।
ਹਾਂ ਵਿਕਣਾ ਹੀ ਆ।
ਤੇ ਅੱਜ ਫਿਰ ਇੱਕ ਝੋਟੀ ਦਿਖਾ ਰਹੇ ਆ,
ਅੱਜ ਬਾਈ ਤੀਜਾ ਸੂਆ ਸੂਈ ਆ, ਅੱਜ ਸਵੇਰੇ ਬਾਈ ਚਾਰ ਸਵਾ ਚਾਰ ਵਜੇ ਜੋ ਸੂਈ ਆ ਬਾਈ।
ਕਦੋਂ ਸੂਈ ਹੈ ਜੀ? ਤੇ ਫਿਰ ਟੀਕਾ ਕਿਸੇ ਨੇ ਬਹੁਤ ਹੀ ਟੌਪ ਦਾ ਭਰਾਇਆ ਸੀ, ਦਿੱਤਾ ਕੱਟਾ।
ਹਾਂ ਵਧੀਆ ਭਰਾ ਵਾ ਬਾਈ, ਆਹ ਦੇ ਪੂਰਾ ਚੰਗਾ ਬਾਈ ਯਾਰ, ਬੇਲ ਬੂਲ ਬਹੁਤ ਆ ਕੱਟੇ ਦੀ ਬਾਈ।
ਹੂੰ ਕੁਛ ਪਤਾ ਹੈਗਾ ਵੀਰੇ?
ਨਹੀਂ ਆਪਾਂ ਨੂੰ ਐਵੇਂ ਕਦੀ ਆਪਾਂ ਐਵੇਂ ਕਹਿਣ ਦਾ ਕੀ ਫਾਇਦਾ, ਨਾੜੂਆ ਨਾਲ ਅੱਜ ਸਵੇਰੇ ਸੂਈ ਆ ਬਾਈ।
ਓਕੇ। ਤੇ ਵੀਰੇ ਦੂਜੇ ਸੂਏ ਦਾ ਕੀ ਰਿਕਾਰਡ ਦੱਸਿਆ ਦਾ?
ਦੂਜੇ ਰੂ ਬਾਈ ਸੂਏ ਦਾ ਇਹਦਾ ਹੈਗਾ ਚੌਦਾਂ ਪੰਦਰਾਂ ਲੀਟਰ ਦਾ ਦੱਸ ਕੇ। ਹਾਂ ਪਰ ਦੇਊਗੀ, ਤੂੰ ਵੱਧ ਦੇਊ, ਘਟਦੀ ਨਹੀਂ।
ਓਕੇ ਯਾਰ,
ਕਿਉਂਕਿ ਹੁਣ ਅੱਜ ਸਵੇਰੇ ਬੌਲਾ ਕੱਢਿਆ ਪੰਜ ਲੀਟਰ ਆ ਬਾਈ ਯਾਰ।
ਬਾਕੀ ਦੀ ਗੱਲ ਯਾਰ ਪੱਥਰ ਵਰਗੀ ਪਈ ਆ ਹਨਾ, ਫਿਰ ਵੀ ਉਵੇਂ ਪਿਆ ਲੇਵਾ।
ਹਾਂ
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ।
ਪਹਿਲਾਂ ਖੋਲ ਇਹਨੂੰ
ਥਣ ਲੇਵਾ ਤੁਹਾਨੂੰ ਚੈੱਕ ਕਰਾਵਾਂ, ਸੂ ਤੋਂ ਸਟਾਰਟਿੰਗ ਹੁੰਦੀ ਹੈਗੀ ਤੇ ਸ਼ਾਮ ਹਜੇ ਹੋਣੀ ਆ, ਸਾਢੇ ਤਿੰਨ ਵਜੇ ਆਪਾਂ ਵੀਡੀਓ ਕਵਰ ਕਰਨ ਲੱਗੇ ਆ ਜੀ। ਆਹ ਦੇਖੋ ਥਣ ਭਾਂਡੇ ਸਾਫ, ਦੁੱਧ ਨੇ ਬਾਕੀ ਕੱਢਣਾ ਐਤਕੀ। ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇ ਦਾਂ ਬਾਈ?
ਬਾਈ ਯਾਰ, ਪੰਦਰਾਂ ਚੌਦਾਂ ਪੰਦਰਾਂ ਪਹਿਲਾਂ ਨਿਕਲਿਆ, ਮੰਨ ਲਓ ਸੋਲਾਂ ਲੀਟਰ ਦੁੱਧ ਤਾਂ ਦੇ ਸਕਦੀ ਆ ਬਾਈ ਮੈਂ ਸੇਵਾ ਬਾਈ, ਬਾਕੀ ਪਲੀ ਪੁਲੀ ਚੰਗੀ ਆ ਯਾਰ।
ਬਾਕੀ ਸੇਵਾ ਆਹ ਦੇਖ ਨਾ, ਲੇਵਾ ਲੂਵਾ ਬਹੁਤ।
ਆਪਣੇ ਚੈਨਲ ਤੇ ਪਹਿਲਾਂ ਪਾਈ ਸੀ, ਜਿਹਨੂੰ ਦਿੱਤੇ ਉਹਨਾਂ ਦੁੱਧ ਹੀ ਆ ਵੀਰੇ।
ਹੂੰ ਉਹ ਨਹੀਂ, ਗੱਲ ਤਾਂ ਤੁਹਾਡੀ ਤਾਂ ਲਾਂਭਾ ਨਹੀਂ ਕਿਤੇ ਆਇਆ, ਐਵੇਂ ਕਹਿ ਦਈਏ ਯਾਰ।
ਹਾਂ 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 ਬੱਚੇ ਬੱਚੇ ਦਾ ਤਾਂ ਕਰੋ ਬਾਈ।
ਚੱਲ ਲੈ ਚਲੋ, ਲੈ ਚਲੋ।
ਭਾਂਡਾ ਭੁੰਡੇ, ਹਾਂ ਭਾਂਡੇ ਭੁੰਡੇ ਦੀ ਚੰਗੀ ਆ ਬਾਈ ਦੇਖ।
ਗੱਲ ਤੁਹਾਡੀ ਉਹਨੂੰ ਹੀ ਹੁੰਦੀ ਹੈ ਜਿੰਨੀ ਹੁੰਦੀ ਆ ਹਨਾ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਚੰਗਾ ਯਾਰ, ਬਾਕੀ ਦਾ ਕਸਮਾਂ ਤੇ ਫਿੱਟ ਫਾਟ ਵਾਲਾ ਹੈ ਹਵਾਨਾ ਹਨਾ।
ਹਾਂ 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 ਬਾਈ ਹਾਂ।
ਆਹ ਦੇਖੋ ਜੀ, ਕਰੋ ਚੈੱਕ ਥਣ ਹਵਾਨਾ, ਕਰਮ ਵਾਲੀ ਕੱਦ ਕੁੱਦ ਕਰਨ ਨੂੰ ਤਾਂ ਐਕਸਟਰਾ ਹੀ ਆ ਹਨਾ।
ਬਾਕੀ ਤੋਰਾ ਪੂਰੀ ਪਲੀ ਪੁਲੀ ਚੰਗੀ ਆ ਬਾਈ ਯਾਰ, ਕੋਈ ਐ ਨਾ ਛੋਟੀ ਮੰਨ ਕੇ ਨਾ ਆਵੇ, ਠੀਕ ਆ, ਲਿੱਸੀ ਮੰਨ ਕੇ ਨਾ ਆਵੇ, ਦੁੱਧ ਪੱਖੋਂ ਨਾਲ ਕੋਈ ਲਾਂਭੇ ਵਾਲਾ ਕੰਮ ਨਹੀਂ ਬਾਈ, ਜਿੰਨਾ ਦੱਸਾਂਗੇ ਉਨਾ ਹੀ ਹੋਊਗਾ ਬਾਈ।
ਹੂੰ ਪਸ਼ੂ ਫਿਰ ਚੰਗੇ ਦੁੱਧ ਵਾਲੇ ਹੁੰਦਾ ਆਪਣਾ ਹਨਾ।
ਹਾਂ ਬਾਈ ਚੰਗਾ ਪੂਰਾ।
ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਤੇ ਚੰਗੀਆਂ ਜੋ ਆਪਾਂ ਇਹਨੂੰ ਕਹਿ ਸਕਦੇ ਆਂਗੇ।
ਹਾਂਜੀ ਬਾਈ।
ਤੇ ਸਿੰਗ ਸਾਲਾ ਵੀ ਰਲਦਾ ਮਿਲਦਾ ਸੋਹਣਾ, ਜਿਹੋ ਜੀ ਝੋਟੀ ਦੀ ਬਾਡੀ ਆ।
ਹਾਂਜੀ ਹਾਂ ਬਾਈ।
ਤੇ ਮਗਰ ਕੱਟਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ ਜੀ। ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫੇਰ ਲਾਇਓ ਫੋਨ। ਇਹ ਆਹ ਦੇਖੋ ਜੀ, ਇੱਥੋਂ ਦੇਖੋ। ਹੂੰ
ਛੱਡਣਾ ਕਟਰਾ ਬਾਈ
ਦੇਖ ਲਓ, ਐਂ ਖੜ ਜੂ ਦਾ। ਆਹ ਦੇਖੋ ਵੀਰੋ, ਬੱਚਾ ਆਪਾਂ ਬੰਨਤਾ ਗਾ, ਠੀਕ ਆ ਜੀ।
ਪੂਰੇ ਕਰ ਦੇ।
ਹੋਈ ਇਧਰ ਨੂੰ ਵੀਰੇ, ਮਾਰੀ ਧਾਰ।
ਦੋ ਮਿੰਟ ਠਹਿਰ ਕੇ ਲਾਉਣਾ। ਲੈ ਬਈ ਮਾਰ ਦਈਏ ਬਾਈ।
ਆਹ ਦੇਖੋ ਜੀ, ਹਾਂ ਮਾਰੋ ਵੀਰੇ ਧਾਰਾਂ।
ਆ ਲੈ ਬਾਈ, ਆ ਲੈ ਬਾਈ, ਪੂਰਾ ਸਹੀ ਪਸਮਾ ਬਾਈ।
ਪਸਮਾ ਪਸਮੂ ਦੀ ਇੱਕ ਨੰਬਰ ਹਨਾ। ਠੀਕ ਆ, ਮਾਰੋ ਵੀਰੇ ਧਾਰਾਂ। ਧਾਰਾਂ ਧੂਰਾਂ ਜੇ ਆਪਾਂ ਗੱਲ ਕਰ ਲਈਏ ਕੰਪਲੀਟ ਧਾਰਾਂ ਜੀ। ਹੂੰ ਆਹ ਦੇਖ ਲਓ, ਬੌਲਾ ਵੇਖ ਲਓ, ਦੂਜਿਆਂ ਚ ਮਾਰ ਦੇ ਵੀਰੇ।
ਓਕੇ।
ਠੀਕ ਹੈ ਬਈ।
ਜਮਾ ਮਗਰ ਲੈ ਹੋਰ ਮਾਰ ਦੇ ਯਾਰ। ਓਕੇ ਜੀ। ਕੀ ਡਿਮਾਂਡ ਆ ਗਈ ਬਾਈ ਇਹਦੀ?
ਬਾਈ ਡਿਮਾਂਡ ਮੰਗਣ ਨੂੰ ਕੋਈ ਸੱਤਰ ਨਹੀਂ, ਕੋਈ ਤਾਂ ਏਡੇ ਨੇ ਮੈਂ ਦਾ ਦੋ ਕਰੀ ਜਾਂਦੇ, ਆਪਾਂ ਇੱਕ ਲੱਖ ਸੱਠ ਹਜ਼ਾਰ ਆ ਵੀਰੇ, ਮਾਨਤਾਨ ਕਰਾਂਗੇ।
ਮਾਨਦਾਨ ਹੋ ਜਾਊਗਾ ਵਿੱਚ?
ਹਾਂ।
ਓਕੇ, ਇੱਕ ਲੱਖ ਸੱਠ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਊਗਾ। ਜਰੂਰ ਕਰੋ ਬਾਈ ਨਾਲ ਸੰਪਰਕ ਤੇ ਨੰਬਰ ਬਾਈ ਫੇਰ ਬੋਲ ਦੇ।
ਨੰਬਰ ਬਾਈ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਬਾਈ।
ਸਤਾਰਾਂ ਜ਼ੀਰੋ ਗਿਆਰਾਂ, ਪਿੰਡ ਸੇਲਬਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾ ਦਿੱਤੀ। ਧੰਨਵਾਦ।